ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ ਹੈਗੀ ਸੋਸ਼ਲ ਹੈ ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ कौर 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਹੈਰਾਨੀ ਵੀ ਹੋਊਗੀ ਕੀ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ ਔਰ ਕਰਨਾ ਵੀ ਨਹੀਂ ਕਰਨਾ ਵੀ ਨਹੀਂ ਬਸ ਜਿਹੜਾ ਆਵੇ ਤੰਦਰੁਸਤ ਆਵੇ ਬੱਚਾ ਆਵੇ ਤੰਦਰੁਸਤ ਆਵੇ ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ ਕੁਦਰਤ ਦੀ ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਆ ਨਾ ਜੋ ਵੀ ਆਵੇ ਤੰਦਰੁਸਤ ਆਵੇ ਬਸ ਇਹੀ ਦੁਆ ਕਰਾਂਗੇ ਤੁਸੀਂ ਵੀ ਇੰਹੀਂ ਕਰਿਓ ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਭਰ ਸੁਣ ਰਹੇ ਨੇ ਇਹ ਨਾ ਚੱਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ ਨਾ ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਪੇ ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਹੁੰਦਾ ਰੱਬ ਕਿਹੜੇ ਰੰਗਾਂ ਚ ਰਾਜੀ ਹੈ ਉਹ ਇਹ ਤਾਂ ਚਲੋ ਉਹਨਾਂ ਦੇ ਪਰਿਵਾਰਕ ਗੱਲ ਹੈ ਕਿ ਵਧਾਈ ਹੈ ਮੁੱਖ ਮੰਤਰੀ ਨੂੰ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ ਲੇਕਿਨ 26 ਜਨਵਰੀ ਜਿਹੜਾ ਦਿਨ ਹੈ 15 ਅਗਸਤ ਦਾ ਜਿਹੜਾ ਦਿਨ ਹੈ ਇੱਕ ਐਸੇ ਦਿਨ ਹੈ ਜਿਹੜੇ ਕਿ ਸ਼ਹੀਦੀਆਂ ਪਾ ਕੇ ਬਹੁਤ ਸੰਘਰਸ਼ ਕਰਕੇ ਲਏ ਗਏ ਐ ਇਸ ਦਿਨ ਸਰਕਾਰ ਦੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ ਆਪਣੀਆਂ ਨਹੀਂ ਸਰਕਾਰ ਦੇ ਵਿੱਚ ਕਿਹੜਾ 29 ਤਰੱਕੀ ਹੋਈ ਹੈ ਉਹ ਦੱਸਣੀ ਹੁੰਦੀ ਹੈ ਆਪਣੇ ਪਰਿਵਾਰ ਦੀ ਤਰੱਕੀ ਨਹੀਂ ਦੱਸਣੀ ਹੁੰਦੀ ਔਰ ਨਾਲੇ ਜਿਹੜਾ ਟੈਸਟ ਹੈ ਉਹ ਕੋਈ ਅੱਜ ਦਾ ਬੈਨ ਹੈ ਕਿੰਨੇ ਸਾਲ ਹੋ ਗਏ ਟੈਸਟ ਬੈਨ ਹੈ ਦੁਨੀਆ ਨੂੰ ਪਤਾ ਫਿਰ ਮੁੱਖ ਮੰਤਰੀ ਟੈਸਟ ਕਿਸ ਤਰ੍ਹਾਂ ਕਰਾ ਸਕਦਾ ਇਹ ਨੇ ਬਿਨਾ ਮਤਲਬ ਦੀਆਂ ਇਹ ਗੱਲਾਂ ਐ ਕਿਉਂਕਿ ਇਹਨਾਂ پاس ਦੱਸਣ ਨੂੰ ਕੁਝ ਹੈ ਨਹੀਂ ਇਹਨਾਂ ਨੇ ਸਰਕਾਰ ਵਿੱਚ ਪਿਛਲੇ 2 ਸਾਲਾਂ ਵਿੱਚ ਕੁਝ ਕਰਿਆ ਨਹੀਂ ਕੋਈ ਉਪलब्ਧੀ ਹੈ ਨਹੀਂ ਆਹੀ ਟੋਡ ਕੇ ਸੜਾ ਕੇ ਕੰਮ ਸਾਰੀ ਚਾਰਦੇ ਨੇ ਲੇਕਿਨ ਬਹੁਤ ਦੇਰ ਚੱਲਣਾ ਨਹੀਂ ਹੈ ਆਉਣ ਵਾਲੀ ਲੋਕ ਸਭਾ ਵਿੱਚ ਲੋਕਾਂ ਨੇ ਹਿਸਾਬ ਕਰ ਦੇਣਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ